ਦੀ ਹਾਲਤ ਵੇਖੋ।
ਹਾਂਜੀ।
ਮੈਂ ਲੁੱਟਿਆ ਗਿਆ, ਮੈਂ ਲੁੱਟਿਆ ਗਿਆ। ਮੇਰੀ ਸੁਣਵਾਈ ਕਰੋ। ਮੇਰੀਆਂ ਚਾਰ ਬੇਟੀਆਂ, ਇੱਕੋ ਮੇਰਾ ਪੁੱਤਰ ਹੀ ਹੋਈ ਉਹਨਾਂ ਲੈ ਲਿਆ। ਹਾਏ ਓਏ, ਮੇਰਾ ਪੁੱਤਰ ਖੋਹ ਲਿਆ ਮੇਰੇ ਕੋਲ ਇਹਦੀ। ਹਾਏ।
ਮੁਲਾਜ਼ਮ ਕਾਰਵਾਈ ਕਰ
ਹਾਏ, ਮੈਂ ਮਰ ਗਿਆ ਲੋਕੋ। ਮੇਰੀ ਧੀਆਂ ਮੇਰੀਆਂ ਉਹ ਇਕੱਠੀਆਂ।
ਕਣਕ ਲਾਈਆਂ।
ਧੀਆਂ ਦਾ ਖਤਰਾ ਸਾਡੇ, ਨੇ ਸਾਨੂੰ ਮਰਵਾ ਦੇਣਾ, ਸਾਰਿਆਂ ਨੇ ਮਾਰ ਦੇਣਾ ਉਹਨਾਂ ਨੇ। ਸਾਨੂੰ ਇਹਨਾਂ ਤੋਂ ਬੜਾ ਖਤਰਾ ਆ, ਸਾਡੀ ਰਖਵਾਲੀ ਕਰੋ। ਉਹ ਮਤ ਮਾਰ ਜੀ, ਕੋਈ ਨਹੀਂ ਹੋ, ਕੋਈ ਨਹੀਂ ਹੋ।
ਘਰ ਇਹਨਾਂ ਦਾ ਹੈ ਵਾਲਾ।
ਇਹਨਾਂ ਦੇ ਘਰ ਗੋਲੀ ਮਾਰ ਦੇਣਾ ਤੁਹਾਨੂੰ, ਗੋਲੀ ਖਤਮ ਕਰ ਦੇਣਾ ਤੁਹਾਡਾ। ਤੁਹਾਡਾ ਜਾ ਕੇ ਤੇ ਖਤਮ ਕਰਤਾ, ਤੁਹਾਨੂੰ ਵੀ ਮਾਰ ਦੇਣਾ ਆ। ਮੇਰੇ ਬੱਚਿਓ, ਮੇਰੇ ਪੁੱਤ ਦੀ ਵੇਖ ਲਓ ਫੋਟੋ। ਮੇਰੇ ਕੱਢ ਮੇਰੇ ਪੁੱਤ ਦੀ ਫੋਟੋ ਆ, ਵੇਖ ਲਓ ਫੋਟੋ। ਹਾਏ, ਮੇਰੀਆਂ ਧੀਆਂ ਦਾ ਕੱਲਾ।
ਹੁਣ ਚਾਰਾਂ ਭਰਾਵਾਂ ਨੇ ਕੱਲਾ ਭਰਾ ਮਾਰਤਾ ਲੋਕਾਂ ਨੇ।
ਸਭ ਤੋਂ ਛੋਟਾ ਹੀ ਲਾਡਲਾ ਈ। ਆਇਓ ਮੇਰੇ ਦੋਤੀਓ, ਮੇਰੀ ਆ ਘਰ ਦੀ ਬਿਮਾਰ ਰਹਿੰਦੀ ਆ, ਸ਼ੂਗਰ ਦੀ ਮਰੀਜ਼ ਆਈ। ਮੈਂ ਹਾਰਟ ਦਾ ਮਰੀਜ਼ ਆ। ਮੈਂ ਮਜ਼ਦੂਰੀ ਕਰਨਾ, ਮਿਹਨਤ ਮਜ਼ਦੂਰੀ ਕਰਨਾ ਆ। ਮੇਰਾ ਕੋਈ ਆਸਰਾ ਨਹੀਂ।
ਮੇਰੇ ਨਾਲ।
ਤੇ ਆ ਕੁੜੀ ਆ ਤੇ
ਇੱਕ ਮੈਂ ਫੋਟੋ ਲੈ ਲਾਂ।
ਮਾਰ ਲਈ।
ਲੱਗੇ। ਹਾਏ। ਆਹ ਕੁੜੀ ਮੇਰੀ ਤਲਾਕਸ਼ੁਦਾ ਆ, ਇਹ ਮੇਰੇ ਕੋਲ ਰਹਿੰਦੀ ਆ। ਇਹਦਾ ਵੀ ਕੋਈ ਵਿਚਾਰੀ ਦਾ ਦੁੱਖ ਮੈਂ ਕਰਨਾ, ਇਹ ਕੁੜੀ ਮੇਰੀ ਤਲਾਕਸ਼ੁਦਾ, ਚਾਰੇ ਬੇਟੀਆਂ ਮੇਰੀਆਂ।
ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ, ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲ੍ਹਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ।
ਪਿੰਡ ਦੀ ਜਵਾਈ।
ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ ਮੇਰੀ, ਬਾਹਾਂ ਤੇ ਵੀ ਨੇਹ ਨੂਹ ਲਾਏ, ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੰਨਾ ਧਮਕਾਇਆ ਮਾਰਨ ਮੂਰਨ ਦਾ, ਬੜਾ ਮਾਰਿਆ ਉਹਨੂੰ, ਮੇਰੇ ਭਰਾ ਨੂੰ। ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ, ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ।
ਕਿੰਨੀ ਏਜ?
ਉਹਦੀ 26 ਸਾਲ ਏਜ ਸੀ, ਸਰਵਨ ਨਾਂ ਸੀ ਉਹਦਾ।
ਕੀ ਕਰਦਾ ਸੀ?
ਫਾਦਰ ਨਾਂ ਸਰਜੀਤ ਰਾਜ ਸੀ, ਉਹ ਟਿੱਪਰ ਚਲਾਉਂਦਾ, ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ।
ਮੇਰੇ ਬੇਟੇ ਦਾ ਨਾਂ ਸਰਵਨ ਕੁਮਾਰ, ਪੁੱਤਰ ਸ੍ਰੀ ਸਰਜੀਤ ਰਾਜ ਦਾ ਸੀ। ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ। ਮੇਰਾ ਬੇਟਾ ਘਰ ਆਇਆ, ਘਰ ਆਇਆ ਤੇ ਮੈਨੂੰ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘਰ ਹੀ, ਤੇ ਪਿੰਡ ਦੀ ਕੁੜੀ ਤੇ ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਉਹਨੂੰ ਕੋਈ ਧਮਕੀ ਦਿੱਤੀ ਕਿ ਤੇ ਮੈਂ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਤੇ ਸਲਫਾਸ ਕਰ ਤੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ। ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਦਿੱਤਾ ਜਾਏ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਮੇਰਾ ਇਕੱਲਾ ਇਕੱਲਾ ਬੱਚਾ ਸੀ ਤੇ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ, ਗਰੀਬ ਵਿਚਾਰਾ ਮੈਂ, ਮੇਰੀ ਸੁਣਵਾਈ ਕੀਤੀ ਜਾਵੇ।
ਕੀ ਕਰਦੇ ਹੋ?
ਮੈਂ ਗੈਸ ਏਜੰਸੀ 'ਚ ਹੈਲਪਰ ਦਾ ਕੰਮ ਕਰਨਾ। ਮਦਨ ਐਚਪੀ ਗੈਸ ਏਜੰਸੀ 'ਚ ਮੈਂ ਹੈਲਪਰ ਦਾ ਕੰਮ ਕਰਨਾ ਆ। ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ।
ਮੁੰਡੇ ਦੀ ਉਮਰ ਕਿੰਨੀ ਸੀ ਤੇ ਕੀ ਕਰਦਾ ਸੀ?
ਉਹ ਟਰੱਕ ਡਰਾਈਵਰ, ਇਹ ਇਹਨਾਂ ਟਰੱਕ ਡਰਾਈਵਰ ਹੀ, ਇਹਨਾਂ ਦਾ ਆਪਰੇਟਰ ਹੀ, ਇਹਨਾਂ ਦਾ ਟਰੱਕ ਦਾ ਆਪਰੇਟਰ ਦਾ ਹੀ ਕੰਮ ਕਰਦਾ ਸੀ।
ਕੰਪਲੇਂਟ ਕਰਤੀ ਹੈ ਪੁਲਿਸ ਨੇ?
ਪੁਲਿਸ ਨੂੰ ਕੰਪਲੇਂਟ ਹਜੇ ਤੱਕ ਕਰਨਾ, ਸੁਣਵਾਈ ਲਿਖਣ ਆਇਆ, ਸੁਣਵਾਈ ਚੱਲ ਰਹੀ ਹੈ ਸਾਰਾ ਲਿਖਣ ਦੀ। ਤੇ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਸੁਣਵਾਈ ਕੀਤੀ ਜਾਏ ਮੇਰੇ ਤੇ।
ਪੁਲਿਸ ਨੇ ਕਾਰਵਾਈ ਹਜੇ ਤੱਕ
ਹਜੇ ਤੱਕ ਕਾਰਵਾਈ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਵੇਰੇ 10 ਵਜੇ ਦਾ ਟਾਈਮ ਆ ਸਾਰਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਨੇ ਸਖਤ ਸਖਤ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਏ।